ਹਲਕਾ ਜੰਡਿਆਲਾ ਅਧੀਨ ਆਉਂਦੇ ਪਿੰਡ ਨਿਜਾਮਪੁਰਾ ਦੀ ਵਾਸੀ ਕੁਲਜੀਤ ਕੌਰ ਨੇ ਪੁਲਿਸ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਉਸ ਦੀ ਧੀ ਸਮਾਈਲਪ੍ਰੀਤ ਕੌਰ ਦੀ ਮੌਤ ਦੇ ਕਾਰਨਾਂ ਦਾ ਪਤਾ ਲਗਾ ਕੇ ਉਸ ਨੂੰ ਇਨਸਾਫ ਦਿਵਾਇਆ ਜਾਵੇ ਤੇ ਜੋ ਵੀ ਦੋਸ਼ੀ ਪਾਇਆ ਜਾਂਦਾ ਹੈ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੁਲਜੀਤ ਕੌਰ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਦੱਸਿਆ ਕਿ ਉਸ ਦੀ ਧੀ ਸਮਾਈਲਪ੍ਰੀਤ ਕੌਰ, ਜਿਸ ਦੀ ਉਮਰ ਕਰੀਬ 15 ਸਾਲ ਸੀ, ਨਾਲ ਜੰਡਿਆਲਾ ਵਾਸੀ ਸੁਖਬੀਰ ਨੇ ਉਸ ਨੂੰ ਵਰਗਲਾ ਕੇ ਪ੍ਰੇਮ ਸੰਬੰਧ ਬਣਾ ਲਏ ਸਨ, ਜਿਸ ਦੇ ਚੱਲਦੇ 11 ਅਪ੍ਰੈਲ 10:30 ਵਜੇ ਸੁਖਬੀਰ ਨੇ ਉਹਨਾਂ ਦੀ ਧੀ ਸਮਾਈਲਪ੍ਰੀਤ ਕੌਰ ਨੂੰ ਫੋਨ ਕਰਕੇ ਬੁਲਾਇਆ, ਜੋ ਉਸ ਦੇ ਸੱਦੇ ਤੇ ਘਰੋਂ ਬਾਹਰ ਉਸ ਨੂੰ ਮਿਲਣ ਚਲੀ ਗਈ। ਕੁਲਦੀਪ ਕੌਰ ਨੇ ਅੱਗੇ ਗੱਲ ਕਰਦਿਆਂ ਕਿਹਾ ਕਿ 3:30 ਵਜੇ ਸੁਖਬੀਰ ਵੱਲੋਂ ਫੋਨ ਕਰਕੇ ਇਤਲਾਹ ਦਿੱਤੀ ਗਈ ਕਿ ਤੁਹਾਡੀ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ, ਜਿਸ ਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਉਹਨਾਂ ਵੱਲੋਂ ਹਸਪਤਾਲ ਪਹੁੰਚ ਕੇ ਇਲਾਜ ਸ਼ੁਰੂ ਕਰਵਾਇਆ ਗਿਆ, ਜਿਸ ਦੀ ਇਲਾਜ ਦੌਰਾਨ ਅਗਲੇ ਦਿਨ ਮੌਤ ਹੋ ਗਈ। ਉਹਨਾਂ ਪੁਲਿਸ ਨੂੰ ਇਨਸਾਫ ਦੀ ਗੁਹਾਰ ਲਗਾਉਂਦਿਆਂ ਕਿਹਾ ਕਿ ਸਮਾਈਲਪ੍ਰੀਤ ਦੀ ਮੌਤ ਦੇ ਕਾਰਨਾਂ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਜੋ ਵੀ ਦੋਸ਼ੀ ਪਾਇਆ ਜਾਂਦਾ ਹੈ, ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਦੋਂ ਥਾਣਾ ਕੰਬੋਹ ਦੇ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਮੁਤਾਬਕ ਇਕੱਲਾ ਇਸ ਕੇਸ ਸੰਬੰਧੀ ਹੀ ਨਹੀਂ, ਉਹ ਕਿਸੇ ਵੀ ਕੇਸ ਸੰਬੰਧੀ ਮੀਡੀਆ ਨੂੰ ਕੋਈ ਜਾਣਕਾਰੀ ਨਹੀਂ ਦੇ ਸਕਦੇ।
ਕੁਲਜੀਤ ਕੌਰ ਭਾਜੀ ਮੇਰਾ ਨਾਮ ਆ ਤੇ ਨਿਜ਼ਾਮਪੁਰ ਮੇਰਾ ਪਿੰਡ ਆ ਤੇ ਪੇਕੇ ਮੇਰੇ ਜੰਡਿਆਲਾ ਗੁਰੂ। ਤੇ ਉੱਥੇ ਮੇਰੀ ਬੱਚੀ ਆ ਸਮਾਈਲਪ੍ਰੀਤ ਕੌਰ, ਜਿਹਦੀ ਉਮਰ 15 ਸਾਲ ਆ। ਤੇ ਉੱਥੇ ਅਕਸਰ ਆਉਂਦੀ ਜਾਂਦੀ ਸੀ ਤੇ ਉੱਥੋਂ ਦਾ ਮੁੰਡਾ ਸੀ ਜੰਡਿਆਲਾ ਗੁਰੂ ਦਾ ਰਹਿਣ ਵਾਲਾ ਸੀ ਸੁਖਬੀਰ ਸਿੰਘ, ਉਹਨੇ ਲਿਆ, ਉਹਨੇ ਭਰਮਾ ਲਿਆ ਮੇਰੀ ਬੱਚੀ ਨੂੰ। ਤੇ ਉਹ ਅਕਸਰ ਚਲੋ ਆਉਂਦੀ ਜਾਂਦੀ ਤੇ ਉਹਨਾਂ ਦੀ ਗੱਲਬਾਤ ਹੋ ਗਈ। ਤੇ 11 ਅਪ੍ਰੈਲ ਨੂੰ ਸੱਦ ਕੇ ਨਾ ਬੱਚੀ ਮੇਰੀ ਨੂੰ ਤੇ ਦਵਾਈ ਦੇ ਦਿੱਤੀ ਆ ਤੇ 3:30 ਵਜੇ ਇਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵਾ ਵੀ ਇਹਨੇ ਅਭੀ ਨੇ ਦਵਾਈ ਖਾ ਲਈ, ਛੋਟਾ ਨੇ, ਮੇਰੀ ਅਭੀ ਗੁੜੀਆ ਦਾ ਨਾਂ।
ਤੇ ਅਸੀਂ ਜਦੋਂ ਗਏ ਤੇ ਸਾਡੇ ਜਾਂਦੇ ਨੂੰ ਉਹਨਾਂ ਨੇ ਦਾਖਲ ਕਰਵਾ ਦਿੱਤੀ ਤੇ ਬਹੁਤ ਮਾੜੇ ਹਾਲਤ ਸੀ ਗੁਰੂ ਰਾਮਦਾਸ ਹਸਪੀਟਲ, ਬਹੁਤ ਮਾੜੀ ਹਾਲਤ ਸੀ। ਤੇ 11 ਨੂੰ ਦਵਾਈ ਦਿੱਤੀ ਤੇ 12 ਨੂੰ ਸ਼ਾਮੀ ਉਹਦੀ ਡੈਥ ਹੋ ਗਈ ਆ। ਤੇ ਜਾਂਦੀ ਮੈਨੂੰ ਕਹਿ ਕੇ ਗਈ ਵੀ ਮੈਨੂੰ ਮੰਮੀ ਸੁੱਖ ਨੇ ਸੱਦਿਆ ਤੇ ਮੈਨੂੰ, ਹਾਂਜੀ, ਕਿ ਨਵਾਂ ਪਿੰਡ ਚੌਂਕੀ। ਪਹਿਲਾਂ ਤੇ ਪੁਲਿਸ ਵਾਲਾ ਬਿਆਨ ਬਿਊਨ ਲਿਆ ਕੇ ਤੇ ਮੁੜ ਕੇ ਚਲੋ ਮੁੰਡੇ ਨੂੰ ਵੀ ਖੜਿਆ ਚੌਂਕੀ, ਤੇ ਬਾਅਦ ਚੋਂ ਸਾਨੂੰ ਵੀ, ਅਸੀਂ ਵੀ ਗਏ ਮਗਰ, ਤੇ ਸਾਡੇ ਜਾਂਦਿਆਂ ਨੂੰ ਉਹਨਾਂ ਨੇ ਛੱਡ ਦਿੱਤਾ ਸੀ ਮੁੰਡੇ ਨੂੰ। ਬਾਅਦ ਚੋਂ ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡਾ ਥਾਣਾ ਜਿਹੜਾ ਜਿੱਥੇ ਵਾਰਦਾਤ ਹੋਈ ਆ, ਉੱਥੇ ਥਾਣਾ ਤੁਹਾਨੂੰ ਕੰਬੋਈ ਲੱਗਦਾ ਵਾ, ਉੱਥੇ ਤੁਸੀਂ ਦਿਓ ਇਹਨਾਂ ਦੀ ਕਰਵਾਓ। ਤੇ ਭਾਜੀ ਅਸੀਂ ਉੱਥੇ ਗਏ ਆ ਤੇ ਜੇ ਵੀ ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ ਹੈਗੀ ਵੀ। ਹਾਂਜੀ, ਦਰਖਾਸਤ ਸੀ ਭਾਜੀ, ਪਰਚਾ ਵੀ ਹੋਇਆ ਦਾ ਵਾ, ਤੇ ਪਰ ਇਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਸੁਣਦੇ ਪਏ। ਜਾਂਦੇ ਆ ਤੇ ਟਾਲ ਕੇ ਘੱਲ ਦਿੰਦੇ ਉੱਥੋਂ। ਅਸੀਂ ਤਾਂ ਭਾਜੀ ਇਹੋ ਕਹਿੰਦੇ ਸਾਡੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ। ਜਿਨ੍ਹਾਂ ਨੇ ਭਾਜੀ ਵੀ ਉਹਨਾਂ ਨੂੰ ਇਹ ਕੀਤਾ, ਦੁਸ਼ਟ ਕਰਮ ਕੀਤਾ, ਮੈਂ ਕਹਿੰਦੀ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ। ਤੇ ਭਾਜੀ ਸਾਡੀ ਕੋਈ ਨਹੀਂ ਸੁਣਨ ਦੇ, ਕਾਰਵਾਈ ਕਰਦੇ ਪਏ ਸਾਡੇ ਪੁਲਿਸ ਵਾਲੇ। ਭਾਜੀ ਕੰਬੋਈ ਥਾਣੇ ਵਾਲੇ ਜਾਂਦੇ ਆ ਤੇ ਟਾਲ ਕੇ ਘੱਲ ਦਿੰਦੇ ਆ। ਉਹ ਤੇ ਕਹਿੰਦੇ ਭਾਜੀ ਚਲੋ ਹੋ ਜੂਗਾ ਤੁਹਾਡਾ, ਤੇ ਪਰ ਇਹ ਗਏ ਆ ਤੇ ਇਹਨਾਂ ਦੀ ਨਹੀਂ ਸੁਣੀ ਉਹਨਾਂ ਨੇ ਫਿਰ ਵੀ।
ਜੋਗਾ ਸਿੰਘ ਮੇਰਾ ਨਾਮ ਹੈ ਜੀ, ਨਿਜਾਮਪੁਰਾ ਮੇਰਾ ਪਿੰਡ ਹੈ ਜੀ। ਵੇਖੋ ਜੀ, ਮੇਰੀ ਗੁੜੀਆ ਸੀ, ਜੰਡਿਆਲੇ ਮੇਰੇ ਸਹੁਰੇ ਆ ਤੇ ਉੱਥੋਂ ਦਾ ਮੁੰਡਾ ਸੀ ਸੁਖਬੀਰ, ਤੇ ਗੁੱਡੀ ਮੇਰੀ ਆਉਂਦੀ ਜਾਂਦੀ ਸੀ ਤੇ ਉਹਨੇ ਉਹਨੂੰ ਭੁਚਲਾ ਲਿਆ ਤੇ ਮੁੜ ਕੇ ਬਾਹਰ ਮਿਲਣ ਜੁਲਣ ਵੀ ਕਰ ਲਿਆ ਉਹਦੇ ਨਾਲ। ਤੇ ਬਾਅਦ 'ਚ ਉਹਨੂੰ ਥੋੜ੍ਹੇ ਚਿਰ ਬਾਅਦ ਇਹਨੇ ਬਾਹਰ ਸੱਦ ਕੇ ਤੇ ਦਵਾਈ ਦੇ ਦਿੱਤੀ ਹੈ। ਦਵਾਈ ਦਿੱਤੀ ਦੇ ਬਾਵਜੂਦ ਇਹਨਾਂ ਨੇ ਜੀ ਸਾਨੂੰ ਫੋਨ ਕੀਤਾ ਵਾ ਵੀ ਕੁੜੀ ਨੇ ਦਵਾਈ ਖਾ ਲਈ ਅਭੀ ਨੇ, ਮੁੰਡੇ ਨੇ। ਬਾਅਦ 'ਚ ਸਾਡਾ ਪਿੰਡ ਆ 2 ਕਿਲੋਮੀਟਰ ਤੇ ਜੰਡਿਆਲਾ ਇੱਥੋਂ ਕਾਫੀ ਦੂਰ ਆ, 10 ਕਿਲੋਮੀਟਰ, 15 ਕਿਲੋ। ਤੇ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਉਹਨੂੰ ਹਸਪਤਾਲ ਵੀ ਸੁੱਟਤਾ ਜੀ। ਤੇ ਬਾਅਦ 'ਚ ਜਦੋਂ ਅਸੀਂ ਕੋਈ ਮਤਲਬ ਕਾਰਵਾਈ ਕਰਨ ਲੱਗੇ ਇਹਨਾਂ ਦੇ, ਤੇ ਇਹਨਾਂ ਨੇ ਉੱਥੋਂ ਭਗੌੜੇ ਹੋ ਗਏ ਆ ਜੀ, ਛੱਡ ਕੇ ਕੁੜੀ ਨੂੰ। ਹਾਂਜੀ, ਪੁਲਿਸ ਨੂੰ ਅਸੀਂ ਦਰਖਾਸਤ ਦਿੱਤੀ ਹੈ ਜੀ, ਤੇ ਅੱਜ ਤੱਕ ਸਾਡੀ ਕੋਈ ਕਾਰਵਾਈ, ਕੋਈ ਸੁਣਵਾਈ ਨਹੀਂ ਹੋਈ। ਅਸੀਂ ਕੰਬੋਈ ਥਾਣੇ ਚੱਕਰ ਮਾਰ ਮਾਰ ਕੇ ਵੀ ਥੱਕ ਗਏ ਹਾਂ। ਤੋ ਜਿਹੜਾ ਇਹ ਅਫਸਰ ਸਾਹਿਬ ਆ, ਉਹ ਕਹਿ ਦਿੰਦੇ ਤੁਹਾਡੀ ਸੁਣਵਾਈ ਹੋ ਗਈ ਆ, ਜਾਓ ਜਾਓ, ਇਸ ਤਰ੍ਹਾਂ ਕਰਦੇ ਆ ਜੀ। ਅਸੀਂ ਇਹੋ ਮੰਗ ਕਰਦੇ ਹਾਂ ਜੀ, ਸਾਡੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਾਂਜੀ।
ਮੇਰਾ ਨਾਮ ਜੀ ਹਰਜਿੰਦਰ ਸਿੰਘ ਹੈ, ਪਿੰਡ ਮੇਰਾ ਨਿਜ਼ਾਮਪੁਰ। ਸਰ, ਮਾਮਲਾ ਇਹ ਆ, ਆਹ ਜਿਹੜਾ ਜੋਗਾ ਸਿੰਘ ਹੈ, ਇਹਨਾਂ ਦੀ ਬੇਟੀ ਸਮੈਲਪ੍ਰੀਤ ਤੇ ਜੋਗਾ ਸਿੰਘ ਦੇ ਸਹੁਰੇ ਜਿਹੜੇ ਆ, ਉਹ ਜੰਡਿਆਲਾ ਗੁਰੂ ਸੀਗੇ। ਉੱਥੇ ਇਹਨਾਂ ਦੀ ਬੱਚੀ ਦੇ ਕਿਸੇ ਨਾਲ ਸਬੰਧ ਸੀ, ਉਹ ਮੁੰਡੇ ਨੇ ਉਹਨੂੰ ਆਪਣੇ ਝਾਂਸੇ 'ਚ ਲਿਆ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਨੀਆਂ ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਵਿਆਹ ਦਾ ਝਾਂਸਾ ਦਿੱਤਾ। ਕੁਛ ਸਮਾਂ ਚੱਲਦਾ ਰਿਹਾ ਕੰਮ। ਬਾਅਦ ਦੇ ਵਿੱਚ ਇੱਕ ਦਿਨ ਉਹਨੇ ਮੁੰਡੇ ਨੇ ਬਾਹਰ ਸੱਦ ਕੇ ਕੁੜੀ ਨੂੰ, 10:30 ਵਜੇ ਕੁੜੀ ਘਰੋਂ ਗਈ ਆ ਅਤੇ ਮੁੜ ਕੇ ਜੋ ਵੀ ਉਹਦੇ ਨਾਲ ਮਾੜਾ ਕਰਮ ਕਰਨਾ ਸੀ ਉਹ ਕਰਕੇ ਉਹਨੂੰ ਦਵਾਈ ਦੇ ਦਿੱਤੀ। ਦਵਾਈ ਦੇਣ ਦੇ ਬਾਅਦ 4-5 ਘੰਟਿਆਂ ਬਾਅਦ ਉਹਨਾਂ ਕੁੜੀ ਦੇ ਮਾਂ ਪਿਓ ਨੂੰ ਫੋਨ ਕੀਤਾ ਕਿ ਅਸੀਂ ਕੁੜੀ ਨੂੰ ਰੈਫਰ ਕਰਾ ਦਿੱਤਾ ਗੁਰੂ ਰਾਮਦਾਸ ਹਸਪਤਾਲ। ਦਾਖਲ ਵੀ ਉਹਨਾਂ ਕਰਾਇਆ ਇਨਸਾਫ ਇਹ ਸਾਹਿਬ ਉਹਨਾਂ ਕੁੜੀ ਦੇ ਮੁੰਡੇ ਦੀ ਮਾਂ ਨੇ, ਮੁੰਡੇ ਦਾ ਪਿਓ ਸੀਗਾ, ਹੋਰ ਮੁੰਡੇ ਦੇ ਯਾਰ ਦੋਸਤ ਸੀਗੇ। ਦੂਜੇ ਦਿਨ ਕੁੜੀ 11 ਤਰੀਕ ਨੂੰ ਕੁੜੀ ਨੇ 11 ਨੂੰ ਦਵਾਈ ਖਾਧੀ ਆ ਅਤੇ 12 ਨੂੰ ਦਮ ਤੋੜ ਤੇ ਆ ਅਤੇ ਪਰਚਾ ਵੀ ਹੋ ਗਿਆ, ਪਰ ਪੁਲਿਸ ਸਾਨੂੰ ਕੋਈ ਨਿਆਂ ਨਹੀਂ ਦੇਣ ਡਈ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਨੂੰ ਇਨਸਾਫ ਦਵਾਇਆ ਜਾਵੇ। ਜਿਹੜੇ ਦੋਸ਼ੀ ਆ ਉਹ ਸ਼ਰੇਆਮ ਆਪਣੇ ਘਰ ਵਿੱਚ ਘੁੰਮ ਰਹੇ ਆ ਅਤੇ ਆਹ ਉਹਨਾਂ ਦੇ ਸਾਰਾ ਪਤਾ ਕੀਤਾ, ਘਰ 'ਚ ਕੰਮ ਵੀ ਚੱਲ ਰਿਹਾ, ਪਰ ਪੁਲਿਸ ਸਾਨੂੰ ਕੋਈ ਨਿਆਂ ਨਹੀਂ ਦੇਣ ਡਈ। ਜੇ ਅਸੀਂ ਕੰਬੋਈ ਥਾਣੇ ਗਏ ਹਾਂ, ਉੱਥੋਂ ਦਾ SHO ਮੈਂ ਕਹੂੰਗਾ, ਅਸੀਂ ਜਾ ਕੇ ਪੁੱਛਿਆ ਵੀ ਸਾਡੇ ਕੇਸ ਦਾ ਕੀਤਾ ਕਿਉਂ ਨਹੀਂ ਆ, ਇਹਨਾਂ ਗਰੀਬਾਂ ਦੀ ਸੁਣਵਾਈ ਕਿਉਂ ਨਹੀਂ? ਸਾਨੂੰ ਕਹਿੰਦਾ ਚੱਲ ਜਾਓ, ਚੱਲ ਜਾਓ, ਇੱਥੇ ਤੁਹਾਡੀ ਸੁਣਵਾਈ ਹੋ ਗਈ ਆ। ਅਸੀਂ ਇਹੋ ਹੀ ਮੰਗ ਕਰਦੇ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਤੇ ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਅਗਾਂਹ ਤੋਂ ਕੋਈ ਇਹੋ ਜਿਹੀ ਜਿਹੜੀ ਘਟੀਆ ਹਰਕਤ ਨਾ ਕਰੇ। ਅਤੇ ਬਸ ਸਾਡੀ ਇਹੋ ਪ੍ਰਸ਼ਾਸਨ ਅਗਾੜੀ ਮੰਗ ਹੈ ਜੀ।
ਮੇਰਾ ਨਾਮ ਅਨਮੋਲ ਸਿੰਘ ਹੈ, ਅਨਮੋਲ ਸਿੰਘ ਛਾਪਾ, ਤੇ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੇ BC wing 'ਚ ਸੇਵਾ ਨਿਭਾ ਰਿਹਾ। ਮੇਰੇ ਨਾਲ ਹੀ ਇੱਥੇ ਪਿੰਡ ਹੈ ਨਿਜ਼ਾਮਪੁਰ, ਉੱਥੋਂ ਮੈਂਬਰ ਪੰਚਾਇਤ ਸਰਦਾਰ ਹਰਜਿੰਦਰ ਸਿੰਘ ਇੱਕ ਪਰਿਵਾਰ ਨੂੰ ਮੇਰੇ ਨਾਲ ਮਿਲਾਇਆ ਉਹਨਾਂ ਨੇ ਕੁਝ ਦਿਨ ਪਹਿਲਾਂ। ਉਹਨਾਂ ਦੀ ਬੇਟੀ ਦੀ ਇਸ ਤਰ੍ਹਾਂ ਦਵਾਈ ਦੇ ਕੇ ਹੱਤਿਆ ਕਰਕੇ ਤੇ ਬਲਾਤਕਾਰ ਕਰਕੇ ਹੱਤਿਆ ਕਰ ਦਿੱਤੀ ਗਈ ਆ। ਉਹਦੇ 'ਚ ਬੱਚੀ ਹਸਪਤਾਲ ਦਾਖਲ ਰਹੀ ਆ। ਹਸਪਤਾਲ ਵੀ ਇਹਨਾਂ ਨੇ ਮੈਨੂੰ ਦੱਸਿਆ ਵਾ ਵੀ ਮੁੰਡਾ ਜਿਹੜਾ ਸੰਬੰਧਿਤ ਦੋਸ਼ੀ ਆ ਤੇ ਉਹਦੀ ਮਾਂ ਤੇ ਉਹਦਾ ਪਿਓ ਲੈ ਕੇ ਆਏ ਆ, ਔਰ ਉਹਦੀ ਮਾਂ ਨੇ ਹਸਪਤਾਲ ਆਣ ਕੇ ਇਹ ਦੱਸਿਆ ਵੀ ਇਹ ਮੇਰੀ ਬੇਟੀ ਆ, ਇਹ ਮੇਰੀ ਬੱਚੀ ਆ। ਤੇ ਉਹ ਇੱਥੋਂ ਤੱਕ ਮਤਲਬ ਉਹਨਾਂ ਨੇ ਇੰਨੇ ਚਲਾਕ ਆ ਉਹ, ਇੰਨਾ ਸ਼ਾਤਰ ਦਿਮਾਗ ਉਹਨਾਂ ਦਾ, ਇਹੋ ਜਿਹਾ ਫਰਾਡ ਕਰਨ ਡਏ ਆ। ਤੇ ਬਾਅਦ ਵਿੱਚ ਇਹਨਾਂ ਨੂੰ ਫੋਨ ਕੀਤਾ 3 ਵਜੇ ਦੇ ਕਰੀਬ। ਇਹ 10 ਵਜੇ ਦਾ ਵਾਕਿਆ, 10-11 ਵਜੇ ਦਾ ਵਾਕਿਆ, ਤੇ 3 ਵਜੇ ਪਰਿਵਾਰ ਨੂੰ, ਸਮਾਈਲਪ੍ਰੀਤ ਹੈ ਕੁੜੀ ਦਾ ਨਾਂ ਜਿਹਦੀ ਮੌਤ ਹੋਈ ਆ, ਉਹਦੀ ਮਾਤਾ ਨੂੰ ਫੋਨ ਕੀਤਾ ਮੁੰਡੇ ਨੇ ਕਿ ਤੁਹਾਡੀ ਬੇਟੀ ਨੇ ਇਸ ਤਰ੍ਹਾਂ ਕੁਝ ਖਾ ਲਿਆ। ਆਪ ਉਹ ਫਿਰ ਮੌਕੇ ਤੋਂ ਫਰਾਰ ਹੋ ਗਿਆ। ਇਹਨਾਂ ਨੇ ਫਿਰ ਚੌਂਕੀ ਸ਼ਿਕਾਇਤ ਕੀਤੀ ਆ, ਥਾਣੇ ਮਤਲਬ ਜਿਹੜੀ ਆ ਉਹ ਰਪਟ ਦਰਜ ਹੋ ਗਈ ਆ। ਮੇਰਾ ਖਿਆਲ ਇਹ 72/24 ਥਾਣਾ ਕੰਬੋਹ ਦੀ FIR number ਆ। ਸਾਰਾ ਇਹਨਾਂ ਨੇ ਬਿਆਨ ਦਿੱਤੇ ਆ, ਸਭ ਕੁਝ ਹੋਇਆ। ਇਸ ਚੀਜ਼ ਨੂੰ ਲਗਭਗ 3-4 ਮਹੀਨੇ ਹੋ ਗਏ ਆ। ਜਿਹੜੀ ਇਹਨਾਂ ਦੀ ਮੇਨ ਇਹਨਾਂ ਦੇ ਗ੍ਰੀਵੈਂਸਸ ਹੈ, ਜੋ ਇਹਨਾਂ ਦਾ ਮੁੱਖ SHO ਤੇ ਦੋਸ਼ ਆ, ਉਹ ਇਹ ਆ ਕਿ ਹੁਣ ਪੁਲਿਸ ਗ੍ਰਿਫਤਾਰੀਆਂ ਨਹੀਂ ਕਰ ਰਹੀ।
ਇਹਨਾਂ ਦੇ ਦੱਸਣ ਮੁਤਾਬਕ ਇਹ ਮੁੰਡੇ ਦੇ ਘਰ ਦੀ ਪੈਰਵਾਈ ਕਰ ਰਹੇ ਆ, ਉਹ ਸਾਰਾ ਪਰਿਵਾਰ ਆਪਣੇ ਘਰ 'ਚ ਰਹਿਣ ਡਿਆ ਵਾ। ਇਹਨਾਂ ਨੇ ਦੱਸਿਆ ਵੀ ਉਹਨਾਂ ਨੇ ਤੇ ਮਿਸਤਰੀ ਲਾਏ ਆ ਘਰ, ਆਪਣਾ ਰੋਜ਼ਮੱਰਾ ਦਾ ਜਿਹੜਾ ਵੀ ਕੰਮ ਆ ਉਹ ਕਰ ਰਹੇ ਆ, ਘਰ 'ਚ ਆਵਾਜਾਈ ਆ ਉਹਨਾਂ ਦੇ, ਕੋਈ ਉਹ ਭਗੌੜੇ ਨਹੀਂ ਆ, ਕੋਈ ਉਹ ਲੁਕੇ ਛੁਪੇ ਨਹੀਂ ਆ। ਮੁੰਡਾ ਜ਼ਰੂਰ ਘਰੋਂ ਬਾਹਰ ਆ, ਉਹਦਾ ਵੀ ਇਹ ਖੁਰਾ ਖੋਜ ਲੱਭਣ ਡਏ ਆ ਵੀ ਮੁੰਡਾ ਕਿੱਥੇ ਆ। ਮੁੰਡੇ ਦੀ ਮਾਂ ਦੋਸ਼ਣ ਆ, ਪਿਓ ਦੋਸ਼ੀ ਆ, ਇੱਕ ਉਹਦਾ ਮਾਸੀ ਦਾ ਮੁੰਡਾ ਤੇ ਇੱਕ ਉਹਦਾ ਮੁੰਡਾ ਸਗਾ, ਮੁੰਡੇ ਦਾ ਸਗਾ ਭਰਾ, ਉਹ ਸਾਰੇ ਘਰ ਆ। ਇਹਨਾਂ ਨੇ ਜੋ ਮੈਨੂੰ ਦੱਸਿਆ, ਇਹ ਕਈ ਵਾਰੀ SHO Kamboh ਨੂੰ ਮਿਲ ਰਹੇ ਆ, ਮਿਲ ਚੁੱਕੇ ਆ। ਇਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ SHO Kamboh ਦਾ ਵਤੀਰਾ ਬਹੁਤ ਹੀ ਨਖਿੱਧ ਆ। ਇਹ ਜਾਂਦੇ ਆ ਤੇ ਇਹਨਾਂ ਨੂੰ ਟਾਲ ਦਿੱਤਾ ਜਾਂਦਾ। ਇਹ ਜਾਂਦੇ ਆ ਤੇ ਇਹਨਾਂ ਨੂੰ ਕਹਿੰਦਾ ਵਾ, ਉਹ ਇਹ ਕਹਿੰਦੇ, ਇਹ ਇਸ਼ਾਰਾ ਕਰਕੇ ਦੱਸਦੇ ਆ, ਐਦਾਂ ਮਤਲਬ ਇਸ਼ਾਰਾ ਕਰਦਾ ਵੀ ਬਾਹਰ ਹੋ ਜਾਓ ਦਫ਼ਤਰ ਚੋਂ। ਸੋ ਇਹ ਮੈਂ ਇਹਦੀ ਬੜੀ ਨਿੰਦਿਆ ਕਰਦਾ, ਇੱਦਾਂ ਨਹੀਂ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਦੋਂ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਫਿਰ ਇਹੋ ਜਿਹਾ ਵਤੀਰਾ ਜਿਹੜਾ ਇਹ ਨਾ ਬਰਦਾਸ਼ਤ ਕਰਨ ਯੋਗ ਹੈ। ਇਹਨਾਂ ਨੂੰ ਫਿਰ ਮੈਂ SSP ਸਾਹਿਬ ਕੋਲ ਭੇਜਿਆ, ਉਹਨਾਂ ਨੇ ਸੰਬੰਧਿਤ DSP ਨੂੰ ਮਾਮਲੇ ਦੀ ਜਾਂਚ ਕਰਨ ਲਈ ਜਿਹੜਾ ਵਾ ਉਹ ਲਿਖਿਆ ਵਾ। ਉਹ ਦਰਖਾਸਤ ਮੇਰਾ ਖਿਆਲ ਇੱਕ ਅੱਧੇ ਦਿਨ 'ਚ ਸੰਬੰਧਿਤ DSP ਕੋਲ ਪਹੁੰਚ ਜਾਣੀ ਆ। ਇਹਨਾਂ ਦੇ ਗ੍ਰੀਵੈਂਸਸ ਸੁਣੇ ਜਾਣਗੇ। ਮੈਨੂੰ ਲੋੜ ਪਈ ਤੇ ਮੈਂ ਇਹਨਾਂ ਦਾ ਮਸਲਾ ਜਿਹੜਾ ਉਹ ਮੁੱਖ ਮੰਤਰੀ ਸਾਹਿਬ, ਕਿਉਂਕਿ ਉਹ ਗ੍ਰਹਿ ਮੰਤਰੀ ਵੀ ਨੇ, ਉਹਨਾਂ ਦੇ ਧਿਆਨ ਵਿੱਚ ਵੀ ਲਿਆਉਂਗਾ। ਇੱਦਾਂ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਿ ਪੋਕਸੋ ਐਕਟ ਲੱਗਾ ਵਾ, ਕਤਲ ਹੋਇਆ ਵਾ ਤੇ ਪੁਲਿਸ ਕੋਈ ਕਾਰਵਾਈ ਨਾ ਕਰੇ ਤੇ ਦੋਸ਼ੀ ਸ਼ਰੇਆਮ ਤੁਰੇ ਫਿਰਨ, ਇਹ ਬਰਦਾਸ਼ਤ ਤੋਂ ਬਾਹਰ ਆ। ਸੋ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਸੰਬੰਧਿਤ ਅਫਸਰ ਦੇ ਖਿਲਾਫ ਕੀਤੀ ਜਾਊਗੀ। ਜੇ ਉਹਦਾ ਤਬਾਦਲਾ ਕਰਨਾ ਪਿਆ ਜਾਂ ਮਤਲਬ ਕੋਈ ਵੀ ਕਰਵਾਉਣਾ ਪਿਆ, ਉੱਥੋਂ ਤੱਕ ਨੌਬਤ ਵੀ ਆਈ ਤੇ ਕਮਿਸ਼ਨਰ ਆਪਣੇ SSP ਦਿਹਾਤੀ ਸਾਹਿਬ ਨੂੰ ਮਿਲ ਕੇ ਉਹਦੀ ਵੀ ਸਿਫਾਰਿਸ਼ ਕਰਾਂਗੇ, ਉਹਦੀ ਵੀ ਬੇਨਤੀ ਕਰਾਂਗੇ ਉਹਨਾਂ ਨੂੰ। ਥੋੜ੍ਹੇ ਦਿਨਾਂ ਦੀ ਗੱਲ ਹੈ, ਉੱਥੇ ਪਿੰਡ ਹੈਗਾ ਛੀਨਾ ਕਰਮ ਸਿੰਘ, ਉੱਥੋਂ ਦਾ ਕੋਈ ਝਗੜਾ ਸੀ, ਉਹ ਹੱਲ ਕੀਤਾ, ਉੱਥੇ ਵੀ SHO ਦਾ ਵਤੀਰਾ ਬੜਾ ਵਧੀਆ ਰਿਹਾ। ਸੋ ਇਸ ਤਰ੍ਹਾਂ ਜਿਹੜੇ ਕੋਈ ਅਫਸਰ ਇੱਕ ਅੱਧਾ ਜਿਹੜਾ ਕੋਈ ਪੁਲਿਸ ਦਾ ਚਿਹਰਾ ਖਰਾਬ ਕਰਦਾ ਵਾ ਜਾਂ ਪੁਲਿਸ ਦਾ ਜੋ ਇਹ ਹੈਗਾ ਅਕਸ ਹੈ ਉਹਨੂੰ ਖਰਾਬ ਕਰਦਾ, ਉਹ ਨਹੀਂ ਬਰਦਾਸ਼ਤ ਕੀਤਾ ਜਾਊਗਾ। ਇਹਨੂੰ ਕਾਰਵਾਈ ਨੂੰ ਅੱਗੇ ਲੈ ਕੇ ਜਾਵਾਂਗੇ। ਮੁੱਖ ਮੰਤਰੀ ਸਾਹਿਬ ਨੂੰ ਲਿਖਣ ਦੀ ਲੋੜ ਪਈ, ਉਹਨਾਂ ਨੂੰ ਵੀ ਬੇਨਤੀ ਕਰਾਂਗੇ। ਇਹ 'ਤੇ ਕਾਰਵਾਈ ਹੋਊਗੀ ਔਰ ਪਰਿਵਾਰ ਨੂੰ ਪੂਰਾ ਇਨਸਾਫ ਮਿਲੂਗਾ।